ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਆਪਾਂ ਲੱਗੇ ਹਾਂ mastitis ਦਾ ਪੱਕਾ ਹੱਲ ਕਰਨ। ਲਓ ਵੀਰੇ, ਆਪਾਂ ਲੱਗੇ ਹਾਂ ਜੀ mastitis ਦਾ ਪੱਕਾ ਹੱਲ ਕਰਨ। ਨਿੰਬੂ ਲੈਣੇ ਨੇ, ਮਿੱਠਾ ਤੇਲ ਲੈਣਾ ਸਾਈਕਲ ਮਾਰ ਕੇ ਦਾ, ਇਹਦੇ ਨਾਲ ਵੀਰੇ ਇਹੀ ਹੈ ਮਿੱਠਾ ਸੋਡਾ, ਦੇਸੀ ਖੁਰਾਕ ਹੈ ਸਾਰੀ। ਨਛਾਦਰ ਵੀਰੇ, ਡੇਅਰੀ ਫਾਰਮ ਵਾਲਾ ਬੰਦਾ।
ਆ ਪਾ ਵੀ।
ਮਿੱਠਾ ਤੇਲ, ਮਿੱਠਾ ਸੋਡਾ, ਨਾਲ ਵੀਰੇ ਐਮ ਐਮ ਦੇ ਪਾਊਚ।
ਬੜਾਣਾ ਬਹੁਤ। ਉੱਤੇ ਦਾ ਲਗਾ ਮੈਂ ਗੋਲੀ ਫਿਰ ਬਾਹਰ ਪਿਆਰੀ ਬਾਈ ਜੀ ਨਾ ਵੜਾ ਫਿਰ।
ਬਾਕੀ ਵੀਰੇ ਆਪਾਂ ਫਾਰਮੂਲਾ ਤਿਆਰ ਕਰਦੇ ਹਾਂ। ਤੁਸੀਂ ਇੰਨੇ ਬਾਈ ਦੇ ਪਸ਼ੂ ਦੇਖੋ, ਪਸ਼ੂ ਬਾਈ ਦੇ ਸਾਰੇ ਚੰਗੇ ਨੇ ਯਾਰ। ਦੋ ਦਿਨ ਪਸ਼ੂ ਦੇ ਪਹਿਲਾਂ ਇਹਦੇ ਮਰ ਗਏ, ਕਹਿੰਦੇ ਬਿਮਾਰੀ ਆ ਗਈ ਸੀ ਬੱਚੇ ਦੇ। ਬਾਕੀ ਸਾਰੇ ਤੰਦਰੁਸਤ ਨੇ। ਜਿਹੜੀ ਸਿਰੇ 'ਤੇ ਝੋਟੀ ਖੜੀ ਹੈ ਵੀਰੇ, ਉਹਨੂੰ mastitis ਵੀ ਹੋਈ ਹੋਈ ਆ, ਦੁੱਧ ਵੀ ਵੀਰੇ ਜਮਾਂ ਮੰਨ ਲਓ ਪਾਈ ਹੈ।
ਝੋਟੀ ਨੂੰ ਵੀਰੇ mastitis ਹੈ, ਇਹਦਾ ਇਲਾਜ ਕਰਦੇ ਹਾਂ।
ਉਹਦਾ ਲੱਗਿਆ ਆਪਾਂ ਹੱਲ ਕਰਨ ਪੱਕਾ ਦੇਸੀ ਇਲਾਜ ਆ ਗੰਟੜਾ ਵੀਰੇ। ਤੁਹਾਨੂੰ ਇਹਦੀ ਵੀਡੀਓ ਬਣਾ ਕੇ ਪਾਵਾਂਗੇ ਬਾਅਦ ਚੋਂ ਦੁੱਧ ਕਿੰਨਾ ਕਰ ਗਈ ਕੱਟੀ ਵੀਰੇ।
ਪਾਣੀ ਦੇ ਦੇ।
ਦੇਖੀ ਚੱਲੋ। ਲੈ ਹੁਣ ਆਪਾਂ ਲੱਗੇ ਤਿਆਰ ਕਰਨਾ ਸਮਾਨ ਫੇਰ ਜੀ, ਆ ਜਾਓ। ਪਾਣੀ ਵੀਰੇ ਆਪਾਂ ਕੱਢ ਲਿਆ,
ਸਕਿਪ ਕਰਦਾ ਵੀ।
ਗਲਾਸ ਭਰ ਕੇ ਹੋਊ ਪੂਰਾ ਇਹ।
ਕਿੰਨਾ ਕੁ ਪਾਵਾਂ?
ਨਿੰਬੂ ਆਪਾਂ ਜੱਗ 'ਚ ਪਾ ਲਏ, ਇਹਨੂੰ ਕਰ ਲਾ। ਮਿੱਠਾ ਤੇਲ ਵੀ ਪਾ ਲੈਣਾ ਵੀਰੇ ਪੰਜਾਹ ਐਮ ਐਲ, ਬਹੁਤ ਆ, ਵਿੱਚ ਮਿਕਸ ਹੋ ਗਿਆ। ਟਿੱਕੀਆਂ ਛਾਦਰ ਦੀ ਕਿੱਥੇ ਨੇ?
ਚਾਰ ਪੰਜ।
ਟਿੱਕੀਆਂ ਛਾਦਰ ਦੀਆਂ ਵੀਰੇ ਕੁੱਟਣੀਆਂ ਨੇ ਤੁਸੀਂ ਚਾਰ ਜਾਂ ਪੰਜ, ਵੱਧ ਨਹੀਂ ਲੈਣੀਆਂ ਹੈਗੀਆਂ।
ਪੰਜ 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 ਪੰਜ।
ਟਿੱਕੀਆਂ ਪੰਜ ਪਾ ਕੇ ਕੁੱਟ ਲੈਣੀਆਂ ਨੇ ਵੀਰੇ।
ਹੋਰ ਕੀ ਫਿਰ ਤਾਂ ਮਾੜਾ ਮੋਟਾ।
ਬੱਬੂ ਭੇਜ ਦੀ ਹੋਰ ਪਤਾ ਵੀ ਲੱਗੇ ਵੀ ਕਿਵੇਂ ਕਿਵੇਂ ਕਰਦੇ ਨੇ ਸਾਡੀ ਮਾਂ ਦਾ ਹੱਲ।
ਮਿੱਠਾ ਸੋਡਾ ਵਿੱਚ ਪਾਵਾਂਗੇ ਵੀਰੇ ਆਪਾਂ, ਦੇਖੋ ਉਹਦੇ ਪਾ ਵਿੱਚ। ਲਓ ਜੀ, ਮਿੱਠਾ ਸੋਡਾ ਪਾਉਣ ਤੋਂ ਬਾਅਦ ਇਹ ਉੱਬਲਣ ਲੱਗ ਜਾਂਦਾ ਵੀਰੇ। ਇਹ ਇਹਨੂੰ ਹਿਲਾ ਲਿਆ ਕਰੂੰਗਾ ਇਹ।
ਚੱਕ ਲੈ ਨਾਲ।
ਦੇਖ ਉੱਪਰ ਨੂੰ ਆ ਰਿਹਾ ਜੀ,
ਇਹ ਤਾਂ ਬਾਹਰ ਨਾ ਆ ਜੀ।
ਆ ਲੈਣ ਦੇ ਬਾਹਰ ਕੀ ਕਰੂ ਫਿਰ ਇਹ।
ਇਹ ਤਾਂ ਪੇਟ ਵਾਸਤੇ ਬਹੁਤ ਤਕੜੀ ਚੀਜ਼ ਬਣ ਗਈ ਹੈ ਨਾ।
ਇਹ ਤਾਂ ਲੋਕ ਪੀਂਦੇ ਨੇ। ਇਹ ਵੀਰੇ ਕਾੜਾ ਬਣ ਗਿਆ ਇਹਦਾ ਪੱਕਾ ਹੱਲਾ। ਥਣ ਦੁੱਧ ਘੱਟ ਆਉਂਦਾ ਹੋਵੇ, ਪਾਣੀ ਆਉਂਦਾ ਹੋਵੇ, ਛੇਲੀਆਂ ਆਉਂਦੀਆਂ ਹੋਣ ਜਾਂ ਕਿ ਪੇਟ ਦੀ ਪ੍ਰੋਬਲਮ ਹੋਵੇ। ਇਹਨੇ ਕੁੱਤਾ ਕੱਢਿਆ, ਇਹਨਾਂ ਨੇ ਕਾਣ ਕੱਢੀ ਹੈ ਜੀ। ਇਹ ਸਾਡੇ ਪਿੰਡ ਦੇ ਪ੍ਰਗਟ ਸਿੰਘ ਨੇ ਡੇਅਰੀ ਵਾਲੇ। ਚੱਕ ਬਣਾ ਤੈਨੂੰ ਜੀ। ਬੜੇ ਹੋ ਗਏ ਵਿਚਾਰੇ ਥੋੜੇ ਜਿਹੇ।
ਆਹ ਬੜੇ।